ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਿਆਨੀਆਂ ਦਾ ਬੁੰਗਾ ਆ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀ। ਇਸ ਬੁੰਗੇ ਨੂੰ ਗਿਆਨੀਆਂ ਦਾ ਬੁੰਗਾ ਇਸ ਕਰਕੇ ਕਿਹਾ ਜਾਂਦਾ ਆ ਕਿਉਂਕਿ ਇੱਥੇ ਦਮਦਮੀ ਟਕਸਾਲ ਦੇ ਛੇਵੇਂ ਮੁਖੀ ਸੰਤ ਗਿਆਨੀ ਸੰਤ ਸਿੰਘ ਜੀ, ਜੋ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਸਨ ਅਤੇ ਦਮਦਮੀ ਟਕਸਾਲ ਦੇ ਉਹ ਮੁਖੀ ਜਥੇਦਾਰ ਵੀ ਸਨ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਝੰਗ ਦੀ ਲੜਾਈ ਦੌਰਾਨ ਖਾਈ ਦੇ ਵਿੱਚ ਡਿੱਗ ਕੇ ਜ਼ਖਮੀ ਹੋ ਗਏ ਸਨ, ਤਾਂ ਉਦੋਂ ਗਿਆਨੀ ਸੰਤ ਸਿੰਘ ਜੀ ਹੀ ਮਹਾਰਾਜੇ ਨੂੰ ਉੱਥੋਂ ਚੁੱਕ ਕੇ ਤੇ ਕਿਲ੍ਹੇ ਦੇ ਵਿੱਚ ਲੈ ਕੇ ਗਏ ਸਨ। ਮਹਾਰਾਜੇ ਨੇ ਗਿਆਨੀ ਸੰਤ ਸਿੰਘ ਜੀ ਦੀ ਸੇਵਾ ਨੂੰ ਵੇਖਦਿਆਂ, ਜੋ ਬੜੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਸ੍ਰੀ ਦਰਬਾਰ ਸਾਹਿਬ ਕਰਿਆ ਕਰਦੇ ਸਨ ਅਤੇ ਜੋ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ ਸਨ, ਵਿਦਿਆਰਥੀਆਂ ਨੂੰ ਪੜ੍ਹਾਇਆ ਕਰਦੇ ਸਨ, ਗੁਰਬਾਣੀ ਦੇ ਅਰਥ, ਗੁਰਬਾਣੀ ਦੀ ਸੰਥਿਆ ਅਤੇ ਹੋਰ ਵੀ ਉਹ ਸਿੱਖੀ ਦਾ ਪ੍ਰਚਾਰ ਕਰਦੇ ਸਨ, ਸੰਗਤਾਂ ਨੂੰ ਅੰਮ੍ਰਿਤ ਛਕਾਉਂਦੇ ਸਨ। ਸੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਤੋਂ ਕਾਫੀ ਪ੍ਰਭਾਵਿਤ ਸੀ ਤੇ ਉਹਨਾਂ ਨੇ ਖੁਸ਼ ਹੋ ਕੇ ਗਿਆਨੀ ਸੰਤ ਸਿੰਘ ਜੀ ਦੀ ਰਿਹਾਇਸ਼ ਦੇ ਲਈ ਇਹ ਬੁੰਗਾ ਬਣਾਇਆ ਸੀ, ਜਿਸ ਨੂੰ ਗਿਆਨੀਆਂ ਵਾਲਾ ਜਿਹੜਾ ਬੁੰਗਾ ਆ ਉਹ ਕਿਹਾ ਜਾਂਦਾ ਸੀ। ਸੋ ਇਹ ਜਿਹੜਾ ਬੁੰਗਾ ਆ, ਇਹ ਭਾਰਤ ਸਰਕਾਰ ਵੱਲੋਂ ਤਕਰੀਬਨ 1990 ਦੇ ਦੌਰਾਨ ਜਿਹੜਾ ਆ ਗਲਿਆਰੇ ਸਕੀਮ ਦੇ ਅਧੀਨ ਹੀ ਇਹ ਜਿਹੜਾ ਇਹਦੀਆਂ ਉੱਪਰਲੀਆਂ ਇਮਾਰਤਾਂ ਤਾਂ ਢਾਹ ਦਿੱਤੀਆਂ ਸੀ, ਥੱਲੇ ਵਾਲੀ ਜਿਹੜੀ ਇਮਾਰਤ ਫਿਰ ਉਹ ਵਿੱਚੇ ਹੀ ਦੱਬ ਦਿੱਤੀ ਸੀ। ਪਰ ਜਦੋਂ ਪਿਛਲੇ ਸਮੇਂ ਦੇ ਵਿੱਚ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਭੂਰੀ ਵਾਲੇ ਕਾਰ ਸੇਵਾ ਵਾਲਿਆਂ ਵੱਲੋਂ ਖੁਦਵਾਈ ਹੋ ਰਹੀ ਸੀ, ਕੋਈ 2 ਕੁ ਸਾਲ, 2021 ਦੀ ਗੱਲ ਆ, ਤੇ ਜਦੋਂ 2021 ਦੇ ਵਿੱਚ ਖੁਦਾਈ ਹੋ ਰਹੀ ਸੀ ਇੱਥੇ ਕਾਰ ਪਾਰਕਿੰਗ, ਸਕੂਟਰ ਸਟੈਂਡ ਬਣਾਉਣ ਵਾਸਤੇ, ਉਦੋਂ ਫਿਰ ਜਿਹੜੀ ਇਹਦੀ ਥੱਲੇ ਵਾਲੀ ਇਮਾਰਤ ਸੀ ਗਿਆਨੀਆਂ ਦੇ ਬੁੰਗੇ ਵਾਲੀ, ਉਹ ਨਿਕਲ ਆਈ। ਤੇ ਉਸ ਸਮੇਂ ਫਿਰ ਸਿੱਖ ਜਥੇਬੰਦੀਆਂ ਨੇ, ਸਿੱਖ ਸੰਗਤਾਂ ਨੇ ਕਾਫੀ ਸੰਘਰਸ਼ ਕਰਕੇ ਇਸ ਇਮਾਰਤ ਨੂੰ ਬਚਾਇਆ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਬਾਦਲ ਕੇ ਅਤੇ ਭੂਰੀ ਵਾਲੇ ਕਾਰ ਸੇਵਾ ਵਾਲੇ ਉਹ ਤਾਂ ਇਸ ਇਮਾਰਤ ਨੂੰ ਦੁਬਾਰਾ ਹੀ ਦੱਬਦਿਆਂ ਲੱਗੇ ਸੀ, ਪਰ ਇਹ ਇਮਾਰਤ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਣ ਕਰਕੇ ਸੰਗਤਾਂ ਨੇ ਉਸ ਸਮੇਂ ਵਿਰੋਧ ਪ੍ਰਦਰਸ਼ਨ ਕਰਕੇ ਤੇ ਇਸ ਇਮਾਰਤ ਨੂੰ ਬਚਾ ਲਿਆ। ਤੇ ਇਹ ਅੱਜ ਵੀ ਸ੍ਰੀ ਦਰਬਾਰ ਸਾਹਿਬ, ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ, ਉੱਧਰੋਂ ਜਦੋਂ ਗੇਟ ਤੋਂ ਬਾਹਰ ਆ ਕੇ ਜਿਹੜੀ ਕਾਰ ਪਾਰਕਿੰਗ ਦੇ ਥੱਲੇ ਇਹ ਅੱਜ ਵੀ ਤੁਸੀਂ ਇਸ ਗਿਆਨੀਆਂ ਵਾਲੇ ਬੁੰਗੇ ਦੇ ਦਰਸ਼ਨ ਕਰ ਸਕਦੇ ਹੋ। ਸੋ ਇਹ ਬੁੰਗੇ ਦੀ ਸਾਂਭ ਸੰਭਾਲ ਕੀਤੀ ਜਾਣੀ ਚਾਹੀਦੀ ਆ, ਇਹ ਬੁੰਗਾ ਜਿਹੜਾ ਆ ਉਹ ਸਾਂਭਿਆ ਜਾਣਾ ਚਾਹੀਦਾ ਆ। ਆਪਾਂ ਸੰਗਤ ਨੂੰ ਅੰਦਰਲੇ ਪਾਸਿਓਂ ਵੀ ਥੋੜ੍ਹਾ ਅੱਗੇ ਜਾ ਕੇ ਵੀ ਜਿਹੜਾ ਬੁੰਗੇ ਦੇ ਦਰਸ਼ਨ ਕਰਵਾਉਂਦੇ ਆ।
ਤੇ ਬੁੰਗੇ ਦੀ ਜਿਹੜੀ ਇਮਾਰਤ ਆ, ਉਹ ਅਜੇ ਖਸਤਾ ਨਹੀਂ ਹੋਈ। ਇਹਦੀ ਇਮਾਰਤ ਜਿਹੜੀ ਆ, ਕਾਫੀ ਹੱਦ ਤੱਕ ਇਹ ਇਮਾਰਤ ਠੀਕ ਆ। ਤੇ ਆਹ ਅੰਦਰਲੇ ਪਾਸੇ ਜਿਹੜੇ ਆ ਇਹ ਕਮਰੇ ਆ ਤੇ ਇਹ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ, ਇਹਦੀ ਹਾਲਤ ਕਾਫੀ ਠੀਕ ਆ। ਸੋ ਇਤਿਹਾਸਕ ਬੁੰਗਾ ਆ, ਗਿਆਨੀਆਂ ਦਾ ਬੁੰਗਾ ਆ। ਇੱਥੇ ਬਹੁਤ ਸਾਰੇ ਸੰਤ ਮਹਾਂਪੁਰਸ਼ ਅਤੇ ਬਹੁਤ ਸਾਰੇ ਜਿਹੜੇ ਉਸ ਸਮੇਂ ਦੇ ਨਿਹੰਗ ਸਿੰਘਾਂ ਦੇ ਵੀ ਜਥੇ ਸਨ, ਉਹ ਸਾਰੇ ਇੱਥੇ ਠਹਿਰਦੇ ਰਹੇ ਆ, ਟਿਕਦੇ ਰਹੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਗਿਆਨੀ ਸੰਤ ਸਿੰਘ ਜੀ ਦੀਆਂ ਕਈ ਜਿਹੜੀਆਂ ਮੀਟਿੰਗਾਂ ਆ, ਕਈ ਗੱਲਾਂ ਬਾਤਾਂ ਆ, ਉਹ ਇੱਥੇ ਹੀ ਬੈਠ ਕੇ ਜਿਹੜੀਆਂ ਹੁੰਦੀਆਂ ਰਹੀਆਂ। ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਵੀ ਦਰਬਾਰ ਸਾਹਿਬ ਆਉਂਦੇ ਸੀ ਤੇ ਉਹ ਗਿਆਨੀ ਸੰਤ ਸਿੰਘ ਜੀ ਦੇ ਨਾਲ ਜਿਹੜੀ ਵਾਰਤਾ ਆ, ਉਹ ਜ਼ਰੂਰ ਕਰਿਆ ਕਰਦੇ ਸਨ। ਸੋ ਗਿਆਨੀ ਸੰਤ ਸਿੰਘ ਜੀ, ਮੈਂ ਸੰਗਤ ਨੂੰ ਇੱਕ ਹੋਰ ਗੱਲ ਦੱਸ ਦਿਆਂ ਕਿ ਗਿਆਨੀ ਸੰਤ ਸਿੰਘ ਜੀ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰੇਰ ਕੇ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰ ਇਮਾਰਤ ਦੇ ਉੱਤੇ ਸੋਨਾ ਚੜ੍ਹਾਇਆ ਸੀ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਗਿਆਨੀ ਸੰਤ ਸਿੰਘ ਜੀ ਹੋਣਾਂ ਨੇ ਪ੍ਰੇਰਿਤ ਕੀਤਾ ਸੀ ਤੇ ਫਿਰ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਤੇ ਜਿਹੜੀ ਸੋਨੇ ਦੀ ਜਿਹੜੀ ਸੇਵਾ ਆ, ਉਹ ਹੋਈ। ਉਸ ਸਮੇਂ ਹੋਰ ਵੀ ਸਿੱਖੀ ਪ੍ਰਚਾਰ ਨਾਲ ਕਈ ਸੰਬੰਧਿਤ ਜਿਹੜੀਆਂ ਸੇਵਾਵਾਂ ਆ, ਉਹਨਾਂ ਨੇ ਮਹਾਰਾਜੇ ਤੋਂ ਕਰਵਾਈਆਂ। ਸੋ ਇੱਥੇ ਗਿਆਨੀ ਸੰਤ ਸਿੰਘ ਜੀ, ਜੋ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਵੀ ਸਨ ਅਤੇ ਦਮਦਮੀ ਟਕਸਾਲ ਦੇ ਮੁਖੀ ਜਥੇਦਾਰ ਵੀ ਸਨ, ਸੋ ਉਹ ਰਹਿੰਦੇ ਰਹੇ ਆ। ਤੇ ਉਸ ਸਮੇਂ ਜਦੋਂ ਇਹਦੀ ਖੁਦਾਈ ਦੌਰਾਨ ਇਹ ਬੁੰਗਾ ਦੁਬਾਰਾ ਨਿਕਲਿਆ 2021 ਦੇ ਵਿੱਚ, ਭਾਈ ਬਲਦੇਵ ਸਿੰਘ ਵਡਾਲਾ ਨੇ ਵੀ ਕਾਫੀ ਸੰਘਰਸ਼ ਕੀਤਾ। ਅਸੀਂ ਵੀ ਉਸ ਸਮੇਂ ਜਿਹੜੀ ਆਵਾਜ਼ ਆ ਬੁਲੰਦ ਕੀਤੀ, ਹੋਰਾਂ ਜਥੇਬੰਦੀਆਂ ਨੇ, ਤੇ ਇਹ ਜਿਹੜਾ ਬੁੰਗਾ ਆ ਉਹ ਬਚ ਗਿਆ। ਸੋ ਅਸੀਂ ਅਪੀਲ ਕਰਦੇ ਹਾਂ ਦਮਦਮੀ ਟਕਸਾਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਹ ਜਿਹੜਾ ਬੁੰਗਾ ਆ, ਇਹਦੀ ਸਾਂਭ ਸੰਭਾਲ ਕੀਤੀ ਜਾਵੇ, ਇਹਨੂੰ ਜਿਉਂ ਦਾ ਤਿਉਂ ਜਿਹੜਾ ਆ ਉਹ ਸਾਂਭਿਆ ਜਾਵੇ। ਸੋ ਇੱਥੇ ਹੀ ਖਿਮਾ ਦਾ ਜਾਚਕ ਹਾਂ ਜੀ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ Sikh Youth Federation Bhindranwala. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।